ਸੋ ਕਿਹੜੇ ਜਥੇਦਾਰ ਆ ਬਾਈ ਜੀ ਸ਼੍ਰੋਮਣ ਕਮੇਟੀ ਵਾਲੇ ਦਾ ਕੋਈ ਹੋਰ ਸਰਬੱਤ ਦਾ ਸੋਥਾ ਪੇਉ ਜਥੇਦਾਰ ਆ ਜੇ ਕਿਸੇ ਨੇ ਭੋਰਾ ਵਕੀਲ ਕੀਤਾ ਹੋਵੇ 1 ਰੁਪਿਆ ਖੋਟਾ ਵੀ ਦਿੱਤਾ ਹੋਵੇ ਆਪਾਂ ਕੇਸਾਂ ਦੇ ਪਿੱਛੇ ਜਾਂਦੇ ਹੀ ਨਹੀਂ ਕਾਰਵਾਈ ਕਰਦੇ ਹੀ ਨਹੀਂ ਕਿਹੜਾ ਜਾਂਦਾ 100 ਤਰੀਕ ਦੇ ਉੱਤੇ ਇੱਥੇ ਭੱਗੇ ਪ੍ਰਿਆਰੇ ਨਹੀਂ ਕੋਈ ਗਿਆ ਮੋਗੇ ਦੀ ਕੋਈ ਗਿਆ ਚੰਡੀਗੜ੍ਹ ਹਾਈ ਕੋਰਟ ਤੱਕ ਕਿਹੜੇ ਜਣੇ ਦਿੱਲੀ ਤੱਕ ਕਿਹੜੇ ਜਾਣਾ ਸੀਗਾ ਜੰਗਲੀ ਸੂਰੰਗੋਂ ਜਿੱਧਰੋਂ ਗੋਲੀ ਆਉਂਦੀ ਉਧਰੋਂ ਜਾਂਦਾ ਹੁੰਦਾ ਬਹੁਤ ਹੀ ਸਤਕਾਰਯੋਗ ਛੋਟੇ ਵੱਡੇ ਵੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੂਸਰੀ ਗੱਲ ਮੈਂ ਤੁਹਾਨੂੰ ਪਹਿਲੇ ਬੇਨਤੀ ਕਰ ਦਿੰਦਾ ਮੇਰੇ ਬੋਲ ਥੋੜੇ ਜਿਹਾ ਰੁਕੇ ਆ ਵੀਰ ਬੜ ਕੇ ਤੁਸੀਂ ਸਤਿਕਾਰ ਦੇਵੋ ਸਾਰੇ ਤੇ ਕਿਸੇ ਨੇ ਇਹਨੂੰ ਮਾਈਂਡ ਨਹੀਂ ਕਰਨਾ 10 ਗੁਰਸੇਵ ਸਿੰਘ ਫੌਜੀ ਗੁਰੂਗ੍ਰੰਤ ਸਾਹਿਬ ਬੇਰਵੀ ਦਾ ਮੁਖਗਵਾ 2015 ਤੋਂ ਲੱਗਿਆ ਹੋਇਆ ਜਿਹੜੇ ਕੇਸ ਕਹਿੰਦੇ ਆ ਟਰਾਂਸਫਰ ਹੋ ਚੁੱਕੇ ਆ ਕੇਸ 깔 स्टे ਲੱਗਿਆ ਦੀ ਸਾਰੇ ਕੇਸ ਅੱਜ ਕੱਲ੍ਹ स्टे ਲੱਗਿਆ ਕੱਲ ਤਰੀਕ ਸੀ ਸੁਪਰੀਮ ਕੋਰਟ ਦੇ ਵਿੱਚ ਉਹਦੇ ਵਿੱਚ ਜਗਜੀਤ ਸ਼ਾਹ ਬੜਾ ਪੇਸ਼ ਹੋਇਆ ਤੇ ਇੱਕ ਫੂਲਕਾ ਸਾਹਿਬ ਪੇਸ਼ ਹੋਇਆ। ਭਾਈ ਜੀ ਆਪਾਂ ਕਹਿੰਦੇ ਆ ਵੀ ਜੁਡੀਸ਼ੀਅਲ ਸੌਰੀ ਆ ਭਾਈ ਬੋਲ ਕੇ ਗਏ ਵੇ ਪਰ ਉਸ ਸਾਹ ਮੇਰੇ ਬੋਲ ਬਹੁਤ ਰੁੱਖੇ ਹੋਣਗੇ। ਆਪਾਂ ਕੇਸਾਂ ਦੇ ਪਿੱਛੇ ਜਾਂਦੇ ਹੀ ਨਹੀਂ, ਕਾਰਵਾਈ ਕਰਦੇ ਹੀ ਨਹੀਂ। ਕਿਹੜਾ ਜਾਂਦਾ ਦਾ ਸਤਰੀਕ ਦੇ ਉੱਤੇ। ਇੱਥੇ ਬਾਗੇ ਪ੍ਰਾਣੇ ਨਹੀਂ ਕੋਈ ਗਿਆ, ਮੋਗੇ ਨਹੀਂ ਕੋਈ ਗਿਆ। ਚੰਡੀਗੜ੍ਹ ਹਾਈ ਕੋਰਟ ਤਾਂ ਕਿਹਨੇ ਜਾਣੇ ਤੇ ਦਿੱਲੀ ਤੇ ਕਿਹਨੇ ਜਾਣਾਂ ਸੀਗਾ। ਕੱਲ ਰਾਤ ਨੂੰ ਅਸੀਂ 1 ਵੇ ਤੁਰਿਆ ਤੇ ਰਾਤੀ 8:30 ਵਜੇ ਪਹੁੰਚਿਆ। ਤੇ ਦੂਸਰੀ ਗੱਲ ਮੈਂ ਹੁਣ ਪਹਿਲਾਂ ਪੋਸਟ ਵੀ ਲੈ ਦੇਵਾਂ। ਜਿਹੜੇ ਸੈੱਟ ਬਣੇ ਹੋਈ ਸੀਗੀ ਮੈਂ ਇੱਕ ਤਾਂ ਪਤਾ ਨਹੀਂ ਮੈਨੂੰ ਨਹੀਂ ਪਤਾ ਅਦਾਤ ਤੱਕ ਕੀ ਸਿਸਟਮ ਹੈਗਾ ਕੋਸ ਤਾਂ ਸੰਮਣ ਆਏ ਹੈਗੇ ਇਹਨਾਂ ਨੂੰ ਜਿਹੜੇ ਦੋਸ਼ੀ ਸੀਗੇ ਬਾਏ ਡਾਕ ਆਇਆ ਕੋਸ ਸੰਮਣ ਮੈਨੂੰ ਦਿੱਤੇ ਕਿ ਇਹ ਤੁਸੀਂ ਦਸਤੀ ਕਰਾਉਣੇ ਹੈਗੇ ਆ ਚਾਹੋ ਠੀਕ ਆ ਮੈਂ ਮਿੰਤ ਮਤਾਜ ਕਰਕੇ ਬਾਗਾਪੁਰ ਅਦਾਲਤ ਜਿਹੜਾ ਨਾਦਰ ਬੈਠਾ ਸੀ ਉਹਨੂੰ ਮਿੰਤ ਮਤਾਜ ਕੀਤੀ ਮੈਂ ਕਿ ਮੈਨੂੰ ਨਾਲ ਲੈ ਜਾਓ ਤੇ ਸੰਮਣ ਦਸਤੀ ਕਰਾਉਣੇ ਆ ਉਹ ਸੰਮਣ ਅਸੀਂ ਦਸਤੀ ਕਰਵਾ ਕੇ ਦਿੱਤੇ ਸੀਗੇ ਇਹ ਕਿਹੜਾ ਪ੍ਰਦੀਪ ਕਲੇਰ ਆ ਜਿਹੜਾ ਮੋਗ ਦੀ ਅਦਾਲਤ ਵਿੱਚ ਕਹਿ ਕੇ ਗਿਆ ਵੀ ਇਥੇ ਚੋੜ ਦੇ ਬਿਆਨ ਦੇ ਵਿੱਚ ਜਿਹੜੀ ਬੇਅਦਬੀ ਸੌਦਾ ਸਾਥ ਤੇ ਹਨੀਪ੍ਰੀਤ ਨੇ ਕਰਵਾਈ ਆ ਉਹਦੇ ਸੱਮਨ ਕਰਾਉਣੇ ਬਹੁਤ ਜ਼ਰੂਰੀ ਸੀਗੇ ਸਾਡੇ ਇਥੇ ਬਾਗੇਪੁਰ ਦੇ ਡੀਐਸਪੀ ਬਿਠਾ ਹੈਗਾ ਮੈਨੂੰ ਕਿਸੇ ਦਾ ਡਰ ਨਹੀਂ ਪੁਲਿਸ ਪਾਸ ਦਾ ਮਖਸਰੀਆ ਬਗੈਣਾਗਾ ਫੌਜੀ ਬੰਦਾ ਜੰਗਲੀ ਸੂਰਗੋ ਜਿੱਧਰੋਂ ਗੋਲੀ ਆਉਂਦੀ ਉਧਰੋਂ ਜਾਂਦਾ ਹੁੰਦਾਗਾ ਮੈਂ ਇਹਦੇ ਕੋਲ ਗਿਆ ਮੈਂ ਕਹਿੰਦਾ ਜੀ ਆ ਪ੍ਰਦੀਪ ਕਲੇਰ ਆ ਤੁਹਾਡੇ ਤੁਸੀਂ ਇਹਨੂੰ ਫੜ ਕੇ ਲੈ ਕੇ ਆਂਦਾ ਆ ਰਾਮ ਮੰਦਰ ਚ ਉੱਥੇ ਜੁੱਧਿਆ ਮੰਦਰ ਤੋਂ ਤੇ ਇਹਦੇ ਸੱਮਨ ਤੁਸੀਂ ਕਰਵਾ ਦਿਓ ਮੈਂ ਪਤਾ ਨਹੀਂ ਕਿਥੇ ਰਹਿੰਦਾ ਮੈਨੂੰ ਕਹਿੰਦਾ ਸਾਡੇ ਕੰਟੈਕਟ ਵਿੱਚ ਹੈਗਾ ਉਹ ਮੈਂ ਕਿਹਾ ਠੀਕ ਹੈ ਕਹਿੰਦਾ WhatsApp ਤੇ ਕਰਾ ਦਾਂਗੇ ਮੈਂ ਕਿਹਾ ਠੀਕ ਹੈ ਜੀ ਕਰਾ ਦਿਓ ਫਿਰ ਦੂਸਰੀ ਗੱਲ ਕਮੈਂਟ ਬੱਸ ਸੋਚ ਕੇ ਕਹਿੰਦਾ ਯਾਰ ਤੁਸੀਂ ਗਲਤ ਕੰਮ ਕੀਤਾ ਮੈਂ ਕਿਹਾ ਕੀ ਕਹਿੰਦਾ ਤੁਸੀਂ ਉਹਨੂੰ ਸਮੱਗ ਕਰਾਉਣੀ ਨਹੀਂ ਸੋਚ ਤੇ ਆਪਣੇ ਹੱਕ ਵਿੱਚ ਗੋਈ ਦੇ ਕੇ ਗਿਆ ਮੈਂ ਕਿਹਾ 10 ਸਾਲ ਹੋ ਗਏ ਕੇਸਾਂ ਨੂੰ ਇਹਨਾਂ ਨੂੰ ਚੱਲਦਿਆਂ ਨੂੰ ਤੁਹਾਡੇ ਹੱਕ ਵਿੱਚ ਪਹਿਲਾਂ ਕਿਉਂ ਨਹੀਂ ਗੋਈ ਦੇ ਕੇ ਗਿਆ ਉਹ ਉਹਦਾ ਕੁਦਰਤੀ ਚਲੋ ਠੀਕ ਹੈ ਤੁਹਾਨੂੰ ਮਰ ਗਿਆ ਵੀ ਉੱਥੇ ਬੰਦਾ ਬੈਠਾ ਹੈਗਾ ਫੜ ਲੈ ਤੁਸੀਂ ਤੁਹਾਡੇ ਹੱਕ ਵਿੱਚ ਕੀ ਗੋਈ ਤੇ ਗਿਆ ਜੇ ਤੁਹਾਡੇ ਹੱਕ ਵਿੱਚ ਗੋਈ ਤੇ ਗਿਆ ਫਿਰ ਸੋਦਾ ਸਾ ਤੇ ਹਾਨੀ ਪਈ ਤਾਂ ਨੱਥ ਪਾ ਕੇ ਲੈ ਗਿਆ ਉਹ ਤਾਂ ਹੁਣ ਹੈਗਾ ਪਰੋਲ ਤੇ ਹੀ ਹੈਗਾ ਜੇ ਤੁਹਾਡੇ ਹੱਕ ਵਿੱਚ ਦੇ ਕੇ ਗਿਆ ਗਵਾਹੀ ਉਹ ਇਹ ਜੋ ਡੀਐਸਪੀ ਦਲਵੀਰ ਸਿੰਘ ਬੱਗੇਪੁਰੇ ਨੇ ਬਿਠਾ ਉਹਦੇ ਵਾਲਡਿੰਗ ਆਹੀ ਫਿਰ ਜਿਹੜਾ ਇੰਸਪੈਕਟਰ ਹੈਗਾ ਖਰੜੇ ਸਾਹਿਬ ਨਾਲ ਮੈਂ ਗੱਲ ਕੀਤੀ ਮੈਂ ਕਿਹਾ ਜੀ ਆਹ ਗੱਲ ਆ ਕਹਿੰਦਾ ਕੋਈ ਨਹੀਂ ਮੈਂ ਦਲਵੀਰ ਸਾਹਿਬ ਨਾਲ ਗੱਲ ਕਰਦਾ ਹੈਗਾ ਵੀ ਉਹ ਕਰਵਾ ਦੇਣਗੇ ਸੰਮਣ ਮੈਂ ਕਿਹਾ ਠੀਕ ਆ ਜੀ ਮੈਂ ਕਿਹਾ ਮੇਨ ਤਾਂ ਇਹ ਬੋਲੇ ਆ ਵੀ ਤੁਸੀਂ ਗਲਤ ਕੰਮ ਕੀਤਾ ਤਾਂ ਸੰਮਣ ਕਟਵਾਉਣੇ ਨਹੀਂ ਸੀਗੇ ਉਹ ਕੇਸ 깔 ਲੜ ਗਿਆ ਉੱਥੇ ਉਹ ਦੁਆਰਾ ਫਿਰ ਸੰਮਨ ਮੈਂ ਕਹਿ ਕੇ ਕਹਿਵਾ ਕੇ ਮੈਂ ਤਮਦਦ ਕਰਕੇ ਵਕੀਲਾਂ ਦੀ ਐਸਐਸਪੀ ਸਾਹਿਬ ਨੂੰ ਸੰਮਨ ਕਰਵਾਏ ਹੈਗੇ ਵੀ ਤੁਸੀਂ ਜਿੱਥੋਂ ਮਰਜ਼ੀ ਲੱਭੋ ਤੇ ਉਹਦੇ ਸੰਮਨ ਪ੍ਰਦੀਪ ਕਲੇਰ ਦੇ ਕਰਵਾ ਕੇ ਲੈ ਕੇ ਆਓ ਤੇ ਕੇਸਰੇ ਮਤਲਬ ਸਟੇ ਹੋ ਗਿਆ ਬੇਅਦਬੀ ਵਾਲੇ ਦੂਸਰੀ ਗੱਲ ਜਿਹੜੇ ਕੇਸ ਹੈ ਟਰਾਂਸਫਰ ਹੋਏ ਕਿਉਂ ਹੋਏ ਆ ਇਹਨਾਂ ਨੇ ਇੰਨੇ ਹੀ ਸਿਰਫ ਲਾਇਆ ਸੀਗਾ ਐਲੀਗੇਸ਼ਨ ਵੀ ਮਾਹੌਲ ਖਰਾਬ ਆ ਸਾਨੂੰ ਇੱਥੇ ਮਤਲਬ ਨਿਆਂ ਨਹੀਂ ਮੈਲਾ ਸਾਡੇ ਕਿਸੇ ਬਾਹਰ ਟਰਾਂਸਫਰ ਕੀਤੇ ਜਾਣ ਕਿਸੇ ਵੀ ਸਟੇਟ ਦੇ ਵਿੱਚ ਉਹ ਚਲੋ ਠੀਕ ਆ ਜਦ ਜੇ ਨੇ ਮੰਨਣੀ ਸੀਗਾ ਤੇ ਸਾਡੇ ਵੱਲੋਂ ਕੋਸੇ ਉਥੇ ਪੈਸੇ ਨਹੀਂ ਨਾ ਇਹਨੂੰ ਕੋਈ ਸੰਬੰਧ ਐ ਸੀ ਵੀ ਕਰਕੇ ਤੁਸੀਂ ਇੱਥੇ ਪਹੁੰਚੋ ਓਕੇ ਇਸ ਟਰਾਂਸਫਰ ਹੋਗੇ ਹੁਣ ਆਪਣੇ ਵਕੀਲ ਸਾਹਿਬ ਨੇ 20 ਦਿਨ ਪਹਿਲਾਂ ਪੰਜਾਬ ਸਰਕਾਰ ਭਗਵੰਤ ਮਾਨ ਨੂੰ ਸਪੈਸ਼ਲ ਰਜਿਸਟਰੀ ਕੀਤੀ ਸੀ ਵੀ ਭਾਈ ਤੁਸੀਂ ਪਟੀਸ਼ਨ ਪਾਓ ਵੀ ਜੋ ਦੋਸ਼ੀ ਹੈਗੇ ਆ ਅਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਨੇ ਹੈਗੇ ਆ ਜਿੱਥੇ ਕੇਸ ਪਹਿਲਾਂ ਚੱਲਦਾ ਸੀ ਪਿਆਰ ਦੇ ਵਿੱਚ ਉੱਥੇ ਚੱਲਣੇ ਚਾਹੀਦੇ ਆ ਸਾਡੀ ਜ਼ਿੰਮੇਵਾਰੀ ਹੈਗੀ ਆ ਅਸੀਂ ਉਹਨਾਂ ਦਾ ਦੋਸ਼ੀਆ ਦੀ ਫਸਤ ਕਰਾਂਗੇ ਠੀਕ ਆ ਤੇ ਭਗਵੰਤ ਮਾਨ ਦਾ ਕੋਈ ਵਕੀਲ ਨਹੀਂ ਗੱਲ ਪੇਸ਼ ਹੋਇਆ ਨਾ ਭਗਵੰਤ ਮਾਨ ਨੇ ਆਪ ਕੋਈ ਜਵਾਬ ਦਿੱਤਾ ਹੁਣ ਤੱਕ ਇਹ ਐਡੀ ਗੰਦੀ ਸਰਕਾਰ ਹੈ ਇਹ ਹੀ ਭਗਵੰਤ ਮਾਨ ਬੋਲ ਕੇ ਗਿਆ ਸੀਗਾ ਬਗੜਾੜੀ ਵੀ ਇੱਕ ਮਿੰਟ ਦੇ ਵਿੱਚ ਵਿੱਚ ਦੋਸ਼ੀ ਅੰਦਰ ਹੋਣਗੇ ਬੇਅਦਬੀ ਵਾਲੇ ਦੋਸ਼ੀ ਤੇ ਇਹਨੇ ਕੱਖ ਨਹੀਂ ਕੀਤਾ 4 ਸਾਲ ਹੋ ਗਿਆ ਮੈਂ ਵੀ ਬਹੁਤ ਮੇਲਾ ਕੀਤੀਆਂ ਗੁਰੂਗਰਾਸਬ ਦੀ ਬਿਅਾਰੀ ਵਾਸਤੇ ਮੈਨੂੰ ਕੋਈ ਪਰਸਨਲ ਕੰਮ ਨਹੀਂ ਇਹਦੇ ਇਹਦੇ ਤੱਕ ਬਿਅਾ ਕਰਕੇ ਇਹੀ ਗੱਲ ਕਰਨੀ ਸੀਗੀ ਵੀ ਤੁਸੀਂ ਉੱਥੇ ਆਪਣਾ ਕੋਈ ਵਕੀਰਤਾ ਖੜਾ ਕਰੋ ਸਰਕਾਰੀ ਉਹ ਦੱਸਣ ਵੀ ਪਿਆ ਵਿੱਚ ਕੋਈ ਮਾਹੌਲ ਖਰਾਬ ਨਹੀਂਗਾ ਮਾਹੌਲ ਤਾਂ ਖਰਾਬ ਪਿਆ ਉਹਦਾ ਮੁੱਖ ਮੰਤਰੀ ਆਪ ਹੀ ਮੰਨੀ ਬੈਠਾ ਵੀ ਮਾਹੌਲ ਖਰਾਬ ਆ ਕੇ ਸਟ੍ਰਾਂਫਰ ਕਰ ਦੋ ਬਰ ਫਲਾਣਾ ਕਰ ਦੋ ਧੋੰਗਾ ਕਰ ਦੋ ਤੇ ਸੋਈ ਗੱਲ ਆ ਬਾਈ ਜੀ ਦੂਸਰੀ ਗੱਲ ਇੱਥੇ ਆ ਦਾਦੂਵਾਲ ਦੀ ਗੱਲ ਕਰ ਲਓ ਅੱਜ ਤੋਂ ਬੇਅਤਮੀਆਂ ਤੋਂ ਪਹਿਲਾਂ بڑا ਹੈ ਰੌਲਾ ਪਾਉਂਦਾ ਜਾਦੂਵਾਲ ਵੀ ਇਹ ਕਰਕੇ 110 ਸਾਧ ਦੇ ਖਿਲਾਫ ਉਹਨੂੰ ਪੁੱਛੋ ਤਰੀਕ ਕਿੰਨੀ ਆ ਕਿੱਥੇ ਪੈਂਦੀ ਹੈਗੀ ਆ ਮੰਡ ਨੂੰ ਫੋਨ ਮੈਂ ਕੀਤਾ ਮੈਂ ਕਿਹਾ ਜੀ ਐ ਕਰਕੇ ਮੇਰੀ ਬੇਨਤੀ ਆ ਕਿ ਇਸ ਟ੍ਰਾਂਸਫਰ ਹੋ ਗਿਆ ਮੈਨੂੰ ਕੋਈ ਵਕੀਲ ਵਕੂਲ ਦਾ ਪ੍ਰਬੰਧ ਕਰ ਦਿਓ ਤੇ ਕਹਿੰਦਾ ਕੋਈ ਨਹੀਂ ਕਰਦੇ ਆ ਦੂਜੇ ਤੀਜੇ ਮੈਂ ਫੋਨ ਫਿਰ ਫੋਨ ਲਾ ਮੈਂ ਕਿਹਾ ਜੀ ਕਰੋ ਪ੍ਰਬੰਧ ਮੈਂ ਕਿਹਾ ਸੀ ਪੇਸ਼ ਹੋਣਾਗਾ ਉੱਥੇ ਕਹਿੰਦਾ ਜੀ ਮੇਰੇ ਕੋਲ ਤਾਂ ਕੁਝ ਨਹੀਂਗਾ ਕਹਿੰਦਾ ਮੇਰੇ ਕੋਲ ਕੁਝ ਨਹੀਂਗਾ ਆਪਾਂ ਫੋਨ ਕੱਟਦਾ ਚਲੋ ਠੀਕ ਆ ਦੱਸੋ ਕਿਹੜੇ ਜਥੇਦਾਰ ਆ ਬਾਈ ਜੀ ਸਰੋਮਣ ਕਮੇਟੀ ਵਾਲੇ ਜਾਂ ਕੋਈ ਹੋਰ ਸਰਬੱਤ ਖਾਲਸਾ ਉਥਾਪੇ ਹੋ ਜਥੇਦਾਰ ਜੇ ਕਿਸੇ ਨੇ ਭੋਰਾ ਵਕੀਲ ਕੀਤਾ ਹੋਵੇ 1 ਰੁਪਿਆ ਖੋਟਾ ਵੀ ਦਿੱਤਾ ਹੋਵੇ ਇਹ ਸਾਰਾ ਸਾਰਾ ਸਰਿਆ ਦਾਦੂਵਾਲ ਦੇ ਯਾਰ ਬਾਈ ਜਾ ਕੇ ਦੇਖੋ 24 ਲੱਖ 25 ਲੱਖ ਦਾ ਗੇਟ ਹੀ ਲੱਗਾ ਮੇਨ ਗੇਟ ਲੈੜਾ ਉਥੇ ਦਾਦੂਵਾਲ ਜਾ ਕੇ ਮੈਨੂੰ ਜਸਵਿੰਦਰ ਸਿੰਘ ਲੱਕੀ ਆ ਉਹਦਾ ਜ਼ਿਲ੍ਹਾ ਪ੍ਰਧਾਨਾ ਉਹ ਲੈ ਗਿਆ ਕੁੜੀਆਂ ਦੇ ਵਿਆਹ ਕਰਦਾ ਸੀ ਉੱਤੇ ਐਡਾ ਵੱਡਾ ਗੇਟ ਲਾਈ ਬਟਾ ਪੈਸਾ ਕਿਹਦਾ ਤੁਹਾਡੇ ਦਾ ਪੈਸਾ ਬਾਬਾ ਜੀ ਉਹ ਹੁਣ ਕਿਉਂ ਨਹੀਂ ਕਰਦਾ ਜੇ ਉਹਨੂੰ ਇੰਨਾ ਹੀ ਖਲਾਫ ਹੈਗਾ ਸੀਗਾ ਇੰਨੇ ਹੀ ਬੇਰਵਰੋ ਦਾ ਸੌਦਾ ਸਾਹ ਤੇ ਨਾਲ ਤੇ ਹੁਣ ਕਿਉਂ ਨਹੀਂ ਸਾਡੇ ਨਾਲ ਜਾਂਦਾ ਉਸ ਤਰੀਕ ਤੇ ਜਦ ਕੋਈ ਵਕੀਲ ਕਰਕੇ ਦਿੰਦਾ ਇਹ ਸਾਰੇ ਭਲੇਖਿਆ ਬਾਈ ਜੀ ਤੁਹਾਨੂੰ ਲੋਕਾਂ ਨੇ ਬੁੱਧੂ ਬਣਾਇਆ ਹੈਗਾ ਤੇ ਯਾਰ ਬਾਈ ਬਸ ਇੰਨੇ ਗੱਲਾਂ ਕਰਨੀਆਂ ਸੀਗਾ ਮੇਰਾ ਕਹਿੰਦਾ ਮਤਲਬ ਆ ਭਰਾ ਮੈਂ ਤਾਂ ਪੋਸਟ ਵੀ ਪਾਉਣਾ ਭਾਈ ਇੰਨੀ ਤਰੀਕ ਆ ਇੰਨੀ ਤਰੀਕ ਨੂੰ ਜਾਣਾ ਹੋਣਾ ਕਿਲੀ ਤਰੀਕ ਪਈ ਹੋਈ ਆ 14 ਤਰੀਕ ਪਈ ਆ ਸੁਪਰੀਮ ਕੋਰਟ ਦੇ ਵਿੱਚ ਬਾਈ ਜੀ ਕੋਈ ਨਹੀਂ ਤੁਰਦਾ ਕੋਈ ਵੀ ਨਹੀਂ ਤੁਰਦਾ ਆਪਾਂ ਸਿਰਫ ਨਾਂ ਦੇ ਕਿੰਨੇ ਵੀ ਗੁਰੂਗ੍ਰਾਮ ਤੋਂ ਸੱਚੇ ਪਾਤਸ਼ਾਹ ਵਾ ਸਿੱਖਦਾ ਜਨਮ ਮਰਨ ਗੁਰੂਗ੍ਰੰਥ ਸਾਹਿਬ ਦੇ ਨਾਲ ਆ ਆਪਣਾ ਫਰਜ਼ ਬੰਦਾ ਸਾਰਿਆਂ ਦਾ ਗੁਰੂਗ੍ਰੰਥ ਸਾਹਿਬ ਦੀ ਬਿਹਰਵੀ ਤੇ ਜਿਹੜਾ ਗੁਰੂਗ੍ਰੰਥ ਸਾਹਿਬ ਦਾ ਸਰੂਪ ਆ ਉਹਨਾਂ ਕੋਲ ਹੀ ਸੌਦਾ ਸਾਥ ਕੋਲ ਆ ਜਿਹੜੇ ਅੰਗ ਖਿਲਾ ਰਹੇ ਸੀਗੇ ਝੂਠ ਬੋਲਦੇ ਕਿਸੇ ਨੂੰ ਕੁਝ ਨਹੀਂ ਪਤਾ ਉਹਨਾਂ ਦੇ ਡੇਰੇ 'ਚ ਪਿਆ ਉਹ ਜਿਹੜੇ ਅੰਗ ਖਿਲਾਰ ਤੇ ਖਿਲਾਰ ਤੇ ਬਾਕੀ ਸਰੂਪ ਉਹਨਾਂ ਦੇ ਕੋਲੇ ਹੀ ਆ ਜੇ ਸਾਡਾ ਅਸੀਂ ਸਰੂਪ ਨਹੀਂ ਲੈ ਸਕਦੇ ਦੇਖੋ 50 ਦੇ ਵਿੱਚ ਉਹ ਸਾਰਾ ਪ੍ਰੋਗਰਾਮ ਕਰਦੇ ਸੰਗਤਾਂ ਲੱਗਦੀਆਂ ਸਾਡੇ ਪਿੰਡ ਮੇਰੇ ਪਿੰਡ 800 ਤੋਂ ਵੋਟ ਹੈਗੀ ਆ ਤੇ 14 1500 ਕਰ ਪ੍ਰੇਮੀਆਂ ਦਾ ਮੇਰੇ ਪਿੰਡ ਵਿੱਚ ਹੀ ਆ ਹਰ ਇੱਕ ਦਿਵਾਰ ਸੰਕੇਤ ਲੱਗਦੀ ਹੈ ਹਰ ਇੱਕ ਦਿਵਾਰ ਸੰਕੇਤ ਲੱਗਦੀ ਹੈ ਮੇਰੇ ਪਿੰਡ ਦੀ ਸਾਰੇ ਲੱਗਦੀ ਹੈਗੀ ਆ ਜਦੋਂ ਕਚੇਰੀ ਜਾਣਾ ਮਾਹੌਲ ਖਰਾਬ ਆ ਜੀ ਸਾਡਾ ਆਪਣਾ ਨਾ ਬਾਈ ਜੀ ਸਰਕਾਰਾਂ ਮਾੜੀਆਂ ਭਗਵਾਨਤਮਨ ਨੂੰ ਕਹਿੰਦਾ ਬਾਈ ਜੀ ਜਾ ਤਾਂ ਇਹ ਇੱਥੇ ਜਾ ਕੇ ਪਟੀਸ਼ਨ ਪਾ ਦੇ ਜਾਂ ਆਪਣੇ ਵਕੀਲ ਸੀਨੀਅਰ ਵਕੀਲ ਖੜੇ ਕਰ ਦੇ ਪਿਆ ਕਰਕੇ ਕੋਈ ਪੰਜਾਬ ਦਾ ਮਾਹੌਲ ਖਰਾਬ ਨਹੀਂਗਾ ਅਸੀਂ ਪ੍ਰੋਟੈਕਸ਼ਨ ਦਿੰਨੇ ਹੈਗੇ ਆ ਜਿੱਥੇ ਕੇਸ ਚੱਲਦੇ ਆ ਉੱਥੇ ਚੱਲਣੇ ਚਾਹੀਦੇ ਹੈਗੇ ਪੰਜਾਬ ਦੇ ਵਿੱਚ ਤੇ ਨਹੀਂ ਤਾਂ ਤੇਰਾ ਬਾਦਲ ਕਿਆਂ ਦੇ ਨਾਲ ਮੈਂ ਹੁਣ ਵੀ ਕਹਿੰਦਾ ਬਾਦਲ ਕਿਆਂ ਦੇ ਨਾਲ ਬੱਤਕ ਤਾਂ ਕੁਝ ਵੀ ਹਾਲ ਨਹੀਂ ਬੁਰਾ ਹੋਇਆ ਤੈਨੂੰ ਤਾਂ ਇਹ ਜੋ ਸੰਗਤ 'ਤੇ ਟਿਕੜੀ ਸੂਗੀ ਪਾ ਪਕੇ ਮੈਂ ਹੁਣ ਵੀ ਕਹਿਣਾਗਾ ਤੈਨੂੰ ਕਢੀਸੂਗੀ ਬਾਈ ਜੀ ਛਡਣਾ ਨਹੀਂ ਨਾ ਸੰਗਤ ਨੇ ਮੇਰੀ ਬਾਈ ਜੀ ਇੰਨੀਆਂ ਕਿ ਬੇਨਤੀਆਂ ਸਿੰਘਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ